ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਜੀ। ਤੇ ਸਵੇਰ ਦਾ ਟਾਈਮ ਹੋ ਗਿਆ 9 ਵਜੇ ਦਾ, ਤੇ ਪੰਛੀ ਇੱਧਰ ਭੱਜੇ ਫਿਰਦੇ ਆ, ਤੇ ਬਹੁਤ ਵਧੀਆ ਮੌਸਮ ਆ ਜੀ ਸਵੇਰੇ ਸਵੇਰੇ। ਤੇ ਇੱਧਰ ਮੈਂ ਸਾਰੇ ਕੱਪੜੇ ਧੋਤੇ ਜੀ ਪਹਿਲਾਂ, ਸਵੇਰੇ ਪਹਿਲਾਂ ਕੱਪੜੇ ਧੋਏ ਜੀ ਸਾਰੇ, ਤਿੰਨ ਤਣੀਆਂ ਹੋ ਗਈਆਂ ਕੱਪੜਿਆਂ ਦੀਆਂ, ਬਹੁਤ ਕੱਪੜੇ ਹੋ ਜਾਂਦੇ ਡੇਲੀ। ਤੇ ਕੱਪੜੇ ਕੁੱਪੜੇ ਧੋ ਕੇ ਜੀ, ਤੇ ਹੁਣ ਆਪਾਂ ਜੀ ਇੱਧਰ ਚੱਲੇ ਅੰਦਰ ਦੇ ਕੰਮ ਕਾਰ ਕਰਨ। ਤੇ ਅੰਦਰ ਤੁਹਾਨੂੰ ਦਿਖਾਉਣੇ ਆ, ਸਾਡੇ ਭੂਆ ਜੀ ਆਏ ਹੋਏ ਆ ਜੀ, ਤੇ ਉਹ ਸਾਗ ਕੱਟ ਰਹੇ ਸੀਗੇ। ਨਾਲੇ ਵੱਡੇ ਬੰਦੇ ਕਿੱਥੋਂ ਵਿਹਲੇ ਬਹਿੰਦੇ ਆ ਜੀ, ਤੇ ਉਹ ਕਹਿੰਦੇ ਮੈਂ ਸਾਗ ਕੱਟ ਦਿੰਨੀ ਹੈਗੀ, ਤੇ ਕਹਿੰਦੇ ਆਪਾਂ ਚੱਲ ਦਿਨੇ ਬਣਾ ਲਾਂਗੇ, ਵੀ ਹੁਣ ਸਵਾਰ ਕੇ ਰੱਖ ਲੈਂਦੇ ਆ। ਤੇ ਭੂਆ ਜੀ ਨੇ ਸਾਗ ਕੱਟਤਾ ਥੋੜ੍ਹਾ ਜਿਹਾ, ਤੇ ਬਾਕੀ ਸਵਾਰੀ ਜਾਂਦੇ ਆ ਹਜੇ ਸਾਗ ਪਾਲਕ ਪੂਲਕ। ਇੱਧਰੋਂ ਪਾਲਕ ਆਪਾਂ ਵੱਢ ਕੇ ਲੈ ਗਏ ਅੰਦਰ, ਤੇ ਸਾਗ ਹਜੇ ਕੁਛ ਉਹ ਪਰਾਂ ਵੀ ਖੜਾ ਗਾ, ਹਜੇ ਉਹ ਵੀ ਤੋੜਾਂਗੇ ਆਪਾਂ ਨੇ ਘਰੋਂ। ਤੇ ਜਿਹੜਾ ਬਾਹਰੋਂ ਲਿਆਂਦਾ ਸੀ ਆਪਾਂ ਖੇਤੋਂ ਤੋੜ ਕੇ, ਉਹ ਕੇਰਾਂ ਸਵਾਰ ਲਿਆ ਗੰਦਲਾ ਗੁੰਦਲਾ ਛਿੱਲ ਕੇ। ਤੇ ਬਾਕੀ ਭੂਆ ਜੀ ਪਾਲਕ ਪੂਲਕ ਸਵਾਰ ਰਹੇ ਆ, ਮੇਥੇ ਉਹਨਾਂ ਨੇ ਸਵਾਰ ਤੇ, ਤੇ ਜਿਹੜਾ ਬਾਹਰੋਂ ਆਪਾਂ ਲੈ ਕੇ ਆਏ ਸੀ ਸਰੋਂ, ਉਹ ਵੀ ਸਵਾਰਤਾ। ਸਾਗ ਆਹ ਵੇਖੋ, ਸਾਗ ਸਵਾਰ ਕੇ ਸਾਡਾ ਤਿਆਰ ਹੋ ਗਿਆ ਕੱਟ ਕੇ। ਮੇਥੇ ਤੇ ਸਰੋਂ ਕੱਟੀ ਵੀ ਆ, ਤੇ ਪਾਲਕ ਸਵਾਰ ਰਹੇ ਆ ਭੂਆ ਜੀ ਆਏ ਹੋਏ। ਕੱਲ੍ਹ ਸ਼ਾਮ ਨੂੰ ਆਏ ਆ ਭੂਆ ਸਾਡੇ, ਤੇ ਹੁਣ ਬੈਠੇ ਕਹਿੰਦੇ ਵਿਹਲੇ ਕੀ ਕਰਦੇ ਆ ਬੈਠੇ, ਤੇ ਸਾਗ ਸਵਾਰਨ ਲੱਗ ਗਏ ਫਿਰ। ਕਹਿੰਦੇ ਚੱਲ ਟਾਈਮ ਨਾਲ ਬਣਾਇਆ ਜਾਊਗਾ, ਵੀ ਸਵਾਰ ਕੇ ਰੱਖ ਲਈਏ। ਤੇ ਇੱਧਰ ਫਤਿਹ ਵੇਖ ਰਿਹਾ ਕਾਰਟੂਨ, ਤੇ ਫਤਿਹ ਦੇ ਪਾਪਾ ਕਾਰਟੂਨ ਲਾ ਕੇ ਦੇ ਰਹੇ ਆ ਫਤਿਹ ਨੂੰ। ਫਤਿਹ ਨੂੰ ਫੇਰ ਹੀ ਚੈਨ ਆਉਂਦੀ ਹੈ, ਫਤਿਹ ਦੀ ਸੱਟ ਹਜੇ ਠੀਕ ਨਹੀਂ ਹੋ ਰਹੀ ਹੈਗੀ ਗੀ। ਤੇ ਇਹਦੇ ਆਪਾਂ ਪੱਟੀ ਅੱਜ ਫੇਰ ਕਰਵਾ ਕੇ ਲਿਆਉਣੀ ਆ। ਆਹ ਵੇਖੋ, ਸ਼ਰਾਰਤ ਬਹੁਤ ਕਰਦਾ ਇਹ, 10 ਦਿਨ ਹੋ ਗਏ ਇਹਦੇ ਸੱਟ ਲੱਗੀ ਨੂੰ, ਸੱਟ ਠੀਕ ਨਹੀਂ ਹੋ ਰਹੀ ਇਹਦੀ। ਤੇ ਪਰਸੋਂ ਪੱਟੀ ਕਰਵਾਈ ਸੀਗੀ ਆਪਾਂ ਨੇ ਇਹਦੇ, ਤੇ ਅੱਜ ਫੇਰ ਡਾਕਟਰ ਕੋਲ ਇਹਨੂੰ ਲੈ ਕੇ ਜਾਣਾ ਪੱਟੀ ਕਰਵਾਉਣ। ਤੇ ਇੱਧਰ ਕਾਕਾ ਆਪਣਾ ਸੋ ਰਿਹਾ ਛੋਟਾ। ਤੇ ਹੁਣ ਆਪਾਂ ਬਾਹਰੋਂ ਸਾਗ ਤੋੜ ਕੇ ਲਿਆਉਣੇ ਆ ਹੋਰ, ਹੋਰ ਸਾਗ ਤੋੜਨ ਚੱਲੇ ਅਸੀਂ, ਜਿਹੜਾ ਆਪਣੇ ਘਰੇ ਬੀਜਿਆ ਹੋਇਆ।
ਤਾਜ਼ਾ ਤਾਜ਼ਾ ਸਾਗ ਆਪਣੇ ਹੋਇਆ ਖੜਾ ਈ। ਤੇ ਘਰੋਂ ਹਜੇ ਤੋੜਿਆ ਨਹੀਂ ਸੀ ਆਪਾਂ, ਪਹਿਲਾਂ ਬਾਹਰੋਂ ਤੋੜ ਲਿਆਏ ਸੀਗੇ। ਤੇ ਇਹ ਤਾਂ ਮੈਂ ਕਿਹਾ ਆਪਾਂ ਤੁਰਤ ਵੀ ਤੋੜ ਲਾਂਗੇ। ਹੋਇਆ ਪਿਆ, ਵਿੱਚ ਪਾਣੀ ਪੂਣੀ ਲਾਉਂਦੇ ਰਹਿੰਦੇ ਆ ਨਾ। ਤੇ ਘਰ ਦੀ ਸਰੋਂ ਦਾ ਸਾਗ ਬਹੁਤ ਵਧੀਆ ਬਣਦਾ ਈ। ਨਾ ਹੋਊਗਾ, ਨਹੀਂ ਤਾਂ ਫਿਰ ਬੂਝੇ ਨਿਕਲਦੇ ਨਾਲ। ਇੱਕ ਅੱਧੀ ਚੀਰਨੀ ਜਿਹੜੀ ਹੋਊਗੀ, ਤੋੜ ਲਈਏ। ਉੱਤੋਂ ਸੋਹਣਾ ਸੋਹਣਾ ਸਾਗ ਤੋੜ ਲੈਣਾ ਸਾਰਾ। ਉਹ ਤੇ ਜਾ ਕੇ ਬਣਾ ਲਾ ਪਿੱਛੇ ਫਿਰਦੀ ਨਹੀਂ। ਤੇ ਇੱਧਰ ਬੈਂਗਣੀ ਵੀ ਕਾਫੀ ਹੋਈ ਖੜੀ ਹੈ ਜੀ, ਬਹੁਤ ਬੈਂਗਣੀ ਲੱਗਦੀ ਹੈ। ਜੇ ਕਿਸੇ ਨੇ ਲਿਜਾਣੀ ਹੈ ਤਾਂ ਥੈਲਾ ਭਰ ਕੇ ਬੈਂਗਣੀ ਲਿਜਾ ਸਕਦੇ, ਬੈਂਗਣੀ ਬਹੁਤ ਹੋਈ ਖੜੀ ਹੈ। ਕਾਫੀ ਵੇਲਾਂ ਉੱਗਰ ਗਈਆਂ ਦੁਬਾਰਾ। ਇਹ ਬੀ ਗਿਰ ਗਏ ਸੀਗੇ ਜਿਹੜੇ ਪਹਿਲਾਂ ਵੇਲਾਂ ਲੱਗੀਆਂ ਹੋਈਆਂ ਸੀ ਉਹਨਾਂ ਦੇ। ਆ ਵੇਖੋ, ਇੱਥੇ ਵੀ ਵੇਲ ਸੀਗੀ ਤੇ ਹੁਣ ਇਹ ਦੁਬਾਰਾ ਫਲ ਲੱਗ ਰਿਹਾ ਸਾਰਿਆਂ ਨੂੰ, ਵੇਲਾਂ ਨੂੰ। ਸਰਦੀ 'ਚ ਕਰੇਲੇ ਹੋਣਗੇ। ਤੇ ਗੰਢੇ ਵੇਖੋ ਕਿੰਨੇ ਵਧੀਆ ਹੋ ਰਹੇ ਆ ਹਰੇ। ਇੱਥੇ ਜੀ ਆਪਾਂ ਦੋ ਤਰ੍ਹਾਂ ਦਾ ਆਟਾ ਗੁੰਨ ਲਿਆ ਤੇ ਇਹ ਹੈਗਾ ਪਾਲਕ ਵਾਲਾ ਆਟਾ ਤੇ ਇਹ ਆਪਾਂ ਨੇ ਸਿੰਪਲ ਆਟਾ ਗੁੰਨਿਆਗਾ। ਦੋ ਤਰ੍ਹਾਂ ਦੀਆਂ ਅੱਜ ਆਪਾਂ ਰੋਟੀਆਂ ਬਣਾਵਾਂਗੇ, ਪਾਲਕ ਦੇ ਪਰੌਂਠੇ ਬਣਾਵਾਂਗੇ ਆਪਾਂ ਪਾਲਕ ਵਾਲੇ ਆਟੇ ਦੇ, ਤੇ ਇਹਦੇ ਆਪਾਂ ਸਿੰਪਲ ਰੋਟੀ ਬਣਾਵਾਂਗੇ। ਭੂਆ ਜੀ ਕਹਿੰਦੇ ਵੀ ਸਿੰਪਲ ਰੋਟੀ ਖਾਣੀ ਆ ਮੈਂ, ਤਾਂ ਕਰਕੇ ਮੈਂ ਸਿੰਪਲ ਆਟਾ ਵੀ ਗੁੰਨਿਆ ਨਾਲ, ਵੀ ਚਲੋ ਜਿਹਨੇ ਸਿੰਪਲ ਰੋਟੀ ਖਾਣੀ ਹੋਈ ਸਿੰਪਲ ਖਾ ਲੈਣਗੇ, ਤੇ ਬਾਕੀ ਉਹ ਪਾਲਕ ਦਾ ਪਿਆਗਾ ਗੁੰਨਿਆ ਹੋਇਆ ਆਟਾ। ਤੇ ਇੱਥੇ ਮੈਂ ਤਵਾ ਰੱਖ ਲਿਆ, ਬਸ ਰੋਟੀ ਲੱਗੀ ਸੀ ਲਾਉਣ। ਤੇ ਇੱਧਰ ਆਪਾਂ ਨੇ ਗੋਭੀ ਦੀ ਸਬਜ਼ੀ ਬਣਾਈ ਸੀ ਰਾਤ, ਆਲੂ ਗੋਭੀ ਦੀ, ਕੁਛ ਤਾਂ ਰਾਤ ਹੀ ਖਾ ਲਈ ਤੇ ਇਹ ਪਈ ਸੀ ਬਾਕੀ ਸੁਬਾਹ ਵਾਸਤੇ ਬਚੀ ਹੋਈ। ਤੇ ਹੁਣ ਆਪਾਂ ਸਾਗ ਸਵਾਰ ਰਹੇ ਸੀ ਦਿਨੇ, ਬਸ ਸਾਗ ਧਰ ਲੈਣਾਗਾ। ਤੇ ਹੁਣ ਵਾਸਤੇ ਇਹ ਸਬਜ਼ੀ ਆਪਾਂ ਨੂੰ ਵਾਧੂ ਆ ਗਈ ਤੇ ਚਟਣੀ ਵਗੈਰਾ ਵੀ ਪਈ ਆ ਤੇ ਉਹ ਖਾ ਲੈਣੀ ਹੈਗੀ ਹੁਣ ਵਾਲੀ ਸਬਜ਼ੀ ਰੋਟੀ ਨਾਲ, ਤੇ ਵਧੀਆ ਆਪਣਾ ਡੰਗ ਲਹਿ ਜੂਗਾ ਹੁਣ ਹੁਣ ਦਾ ਹੀ। ਤੇ ਫਿਰ ਦੁਪਹਿਰੇ ਆਪਾਂ ਨੇ ਸਾਗ ਬਣਾ ਹੀ ਲੈਣਾਗਾ। ਤੇ ਬਸ ਹੁਣ ਲਾਉਣ ਲੱਗੀ ਆ ਮੈਂ ਰੋਟੀ ਦੋ ਤਰ੍ਹਾਂ ਦੀ, ਫਿਰ ਰੋਟੀ ਮੈਂ ਫੜਾ ਦੇਣੀ ਆ ਉਹਨਾਂ ਨੂੰ ਬਣਾ ਕੇ, ਭੂਆ ਜੀ ਨੂੰ ਵੀ ਤੇ ਫਤਿਹ ਨੂੰ ਵੀ ਭੁੱਖ ਲੱਗੀ ਪਈ ਆ।
ਰੋਟੀ ਆਪਣੀ ਬਣ ਕੇ ਤਿਆਰ ਹੋ ਗਈ ਜੀ। ਤੇ ਇੱਕ ਆਪਾਂ ਸਿੰਪਲ ਪਰਾਂਠਾ ਬਣਾ ਲਿਆ, ਇੱਕ ਇਹ ਵਾਲਾ ਬਣਾ ਲਿਆ ਪਾਲਕ ਵਾਲਾ, ਤੇ ਇੱਧਰ ਸਬਜ਼ੀ ਪਾ ਲਈ ਆਪਾਂ ਨੇ, ਤੇ ਇਹ ਚਟਣੀ ਲੈ ਲਈ ਆਪਾਂ ਨੇ। ਤੇ ਜਿਹੜਾ ਵੀ ਖਾਣਾ ਹੋਇਆ ਫਤਿਹ ਨੇ ਖਾ ਲੂਗਾ ਪਰੌਂਠਾ, ਚਾਹੇ ਪਾਲਕ ਵਾਲਾ ਖਾਵੇ ਚਾਹੇ ਦੂਸਰਾ। ਤੇ ਆਪਣੀ ਪਲੇਟ ਬਣ ਕੇ ਤਿਆਰ ਹੈ ਜੀ ਰੋਟੀ ਦੀ। ਤੇ ਹੁਣ ਇਹ ਫਤਿਹ ਨੂੰ ਖਵਾਉਣ ਲੱਗੇ ਸੀ ਰੋਟੀ, ਪਲੇਟ ਲੈ ਕੇ ਚੱਲੇ ਸੀਗੇ, ਚਲ ਖਵਾ ਦੋ ਉਹਨੂੰ। ਤੇ ਇੱਧਰ ਸਾਡੇ ਬੂਆ ਜੀ ਹਜੇ ਸਾਗ ਸਵਾਰ ਰਹੇ ਹੈਗੇ। ਬਸ ਕੱਟਿਆ ਗਿਆ, ਥੋੜਾ ਜਿਹਾ ਰਹਿ ਗਿਆ ਸੀਗਾ, ਹੁਣ ਸਾਰਾ ਕੱਟਿਆ ਗਿਆ ਸਾਗ। ਤੇ ਕਾਕਾ ਸੁੱਤਾ ਪਿਆ ਸੀ, ਫਤਿਹ ਨੂੰ ਰੋਟੀ ਖਵਾਉਣ ਲੱਗੇ ਆ ਹੁਣ। ਫਤਿਹ ਨਖਰੇ ਬਹੁਤ ਕਰਦਾ ਗਾ ਰੋਟੀ ਖਾਣ ਵੇਲੇ, ਕਦੇ ਕਹਿੰਦਾ ਆਹ ਨਹੀਂ ਖਾਣੀ, ਉਹ ਖਾਣੀ ਹੈ, ਤਾਂ ਹੀ ਮੈਂ ਦੋ ਤਰ੍ਹਾਂ ਦੀ ਬਣਾਤੀ ਰੋਟੀ। ਮੈਂ ਕਿਹਾ ਜਿਹੜੀ ਖਾਣੀ ਹੋਈ ਖਾ ਲੂਗਾ। ਲੋ ਜੀ, ਆਪਾਂ ਰੋਟੀ ਖਾਣ ਤੋਂ ਬਾਅਦ ਕਰਤਾ ਗੈਸ ਗੂਸ ਸਾਫ਼ ਤੇ ਸੈਲਫ ਵਗੈਰਾ ਸਾਫ਼ ਕਰਤੀ ਆਪਾਂ ਚੰਗੀ ਤਰ੍ਹਾਂ, ਤੇ ਗੈਸ ਵੀ ਚੰਗੀ ਤਰ੍ਹਾਂ ਆਪਾਂ ਨੇ ਸਾਫ਼ ਕਰਤਾ ਜੀ। ਤੇ ਇੱਕ ਬਰਨਰ ਇਹਦਾ ਇੱਧਰ ਰੱਖਿਆ ਪਿਆ ਸਟੈਂਡ, ਆ ਪਿਆ ਟੋਕਰੀ 'ਚ। ਮੈਂ ਭਾਂਡੇ ਧੋਏ ਸੀ ਤੇ ਇੱਕ ਮੈਂ ਰੱਖਤਾ, ਇੱਕ ਇਹ ਪਿਆ। ਤੇ ਭਾਂਡੇ ਧੋ ਕੇ ਮੈਂ ਚੰਗੀ ਤਰ੍ਹਾਂ ਢੱਕ ਤੇ, ਤੇ ਸਾਰੇ ਭਾਂਡੇ ਧੋਤੇ ਮੈਂ ਤੇ ਸਾਫ਼ ਕਰਤਾ ਚੰਗੀ ਤਰ੍ਹਾਂ ਸਿੰਕ ਵਗੈਰਾ ਵੀ। ਤੇ ਅੱਜ ਦੀ ਵੀਡੀਓ ਜੀ ਆਪਣੀ ਇੰਨੀ, ਤੇ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਇੱਥੇ ਜੀ ਆਪਾਂ ਸਲੈਬ ਵਗੈਰਾ ਸਾਫ਼ ਕਰਤੀ ਸਾਰੀ ਤੇ ਗੈਸ ਗੂਸ ਵੀ ਸਾਫ਼ ਕਰਤਾ ਚੰਗੀ ਤਰ੍ਹਾਂ। ਇਹ ਰੋਟੀ ਖਾਣ ਤੋਂ ਬਾਅਦ ਭਾਂਡੇ ਮੈਂ ਧੋਤੇ ਸਾਰੇ, ਸਾਰਾ ਗੈਸ ਗੂਸ ਚੰਗੀ ਤਰ੍ਹਾਂ ਸਾਫ਼ ਕਰਤਾ ਮੈਂ ਰੋਟੀ ਖਾਣ ਤੋਂ ਬਾਅਦ। ਤੇ ਇੱਥੇ ਬਰਤਨ ਸਾਰੇ ਸਾਫ਼ ਕਰ ਲਏ ਆਪਾਂ ਨੇ, ਢੱਕ ਤੇ ਚੰਗੀ ਤਰ੍ਹਾਂ ਬਰਤਨ ਸਾਫ਼ ਕਰਕੇ। ਤੇ ਹੁਣ ਫਤਿਹ ਦੇ ਪਾਪਾ ਚੱਲੇ ਸੀਗੇ ਜੀ ਫਤਿਹ ਦੇ ਪੱਟੀ ਚੇਂਜ ਕਰਾਉਣ। ਫਤਿਹ ਨੂੰ ਲੈ ਕੇ ਚੱਲੇ ਆ ਹੁਣ ਇਹ। ਕੀ ਹੋ ਗਿਆ? ਤੇ ਅੱਜ ਇਹ ਇਕੱਲੇ ਚੱਲੇ ਗਏ ਪੱਟੀ ਕਰਾਉਣ ਫਤਿਹ ਦੇ, ਅਸੀਂ ਘਰੇ ਆਂਗੇ, ਮੈਂ ਤੇ ਛੋਟਾ ਕਾਕਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਵਧੀਆ ਜੀ ਨਾਲ। ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਜੀ ਵੀਡੀਓ ਨੂੰ। ਤੇ ਚੱਲਿਆ ਸੀ ਇਹ ਪੱਟੀ ਕਰਾਉਣ ਫਤਿਹ ਹੁਣ। ਇਹਨੂੰ ਇਹ ਨਹੀਂ ਪਤਾ ਵੀ ਪੱਟੀ ਕਰਾ ਕੇ ਲਿਆਉਣੀ ਹੈ। ਚਾਅ ਚੜਿਆ ਪਿਆ ਮੋਟਰਸਾਈਕਲ ਤੇ ਜਾਣ ਦਾ।